Ready start. ਪਿਛਲੇ ਕਾਫ਼ੀ ਸਮੇਂ ਤੋਂ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਲਗਾਤਾਰ ਇਹ ਬਿਆਨ ਦਿੰਦਾ ਆਇਆ ਹੈ ਕਿ ਰੂਸ ਨਾਲ ਆਪਣੇ ਵਪਾਰਕ ਸੰਬੰਧਾਂ ਨੂੰ ਘਟਾ ਰਿਹਾ ਅਤੇ ਤੇਲ ਖਰੀਦਣਾ ਵੀ ਘੱਟ ਕਰ ਰਿਹਾ ਹੈ। ਡੰਡੀ। ਉਸਨੇ ਕਈ ਵਾਰ ਭਾਰਤ ਨੂੰ ਧਮਕੀਆਂ ਵੀ ਦਿੱਤੀਆਂ ਸਨ ਤੇ ਭਾਰਤ ਤੋਂ ਅਮਰੀਕਾ ਨੂੰ ਬਰਾਮਦ ਹੋਣ ਵਾਲੀਆਂ ਵਸਤਾਂ 'ਤੇ ਟੈਰਿਫ ਟੈਕਸ ਨੂੰ ਵੀ ਕਾਫ਼ੀ ਹੱਦ ਤੱਕ ਵਧਾ ਦਿੱਤਾ ਸੀ। ਡੰਡੀ। ਭਾਰਤ ਵੱਲੋਂ ਉਸ ਦੀ ਗੱਲ ਨਾ ਮੰਨਣ 'ਤੇ ਅਮਰੀਕਾ ਭਾਰਤੀ ਬਰਾਮਦਾਂ 'ਤੇ ਹੋਰ ਵੀ ਵੱਧ ਟੈਰਿਫ ਲਾਉਣ ਦੀ ਚੇਤਾਵਨੀ ਦੇ ਰਿਹਾ ਹੈ। ਡੰਡੀ। ਇਸ ਨੂੰ ਦੇਖਦਿਆਂ ਭਾਰਤ ਨੇ ਕੈਨੇਡਾ, ਬਰਤਾਨੀਆ ਤੇ ਯੂਰਪੀਅਨ ਯੂਨੀਅਨ ਦੇ ਦੇਸ਼ਾਂ ਨਾਲ ਆਪਣੇ ਵਪਾਰਕ ਸੰਬੰਧ ਮਜ਼ਬੂਤ ਕੀਤੇ ਹਨ। ਡੰਡੀ। ਕੈਨੇਡਾ ਨਾਲ ਵੀ ਭਾਰਤ ਦੇ ਵਪਾਰਕ ਸੰਬੰਧਾਂ ਵਿੱਚ ਸੁਧਾਰ ਹੋ ਰਿਹਾ ਹੈ। ਡੰਡੀ। ਪਿਛਲੇ ਦਿਨਾਂ ਵਿੱਚ ਦੋਹਾਂ ਦੇਸ਼ਾਂ ਵੱਲੋਂ ਮੁੜ ਵਪਾਰ ਨੂੰ ਲੀਹਾਂ 'ਤੇ ਲਿਆਉਣ ਲਈ ਵਿਚਾਰ ਵਟਾਂਦਰੇ ਕੀਤੇ ਜਾ ਰਹੇ ਹਨ। ਡੰਡੀ। ਬਰਤਾਨੀਆ ਨੇ ਤਾਂ ਭਾਰਤ ਨਾਲ ਖੁੱਲ੍ਹੇ ਵਪਾਰ ਬਾਰੇ ਸਮਝੌਤਾ ਵੀ ਸਿਰੇ ਚੜ੍ਹਾ ਲਿਆ ਹੈ। ਡੰਡੀ। ਯੂਰਪੀਅਨ ਯੂਨੀਅਨ ਦੇ ਦਰਜਨਾਂ ਦੇਸ਼ ਵੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਲਗਾਈਆਂ ਰੋਕਾਂ ਤੇ ਭਭਕੀਆਂ ਅੱਗੇ ਨਹੀਂ ਝੁਕੇ, ਸਗੋਂ ਇਨ੍ਹਾਂ ਦੇਸ਼ਾਂ ਨੇ ਵੀ ਦੁਨੀਆ ਭਰ ਦੇ ਦੇਸ਼ਾਂ ਨਾਲ ਆਦਾਨ ਪ੍ਰਦਾਨ ਤੇ ਵਪਾਰ ਦੇ ਹੋਰ ਰਸਤੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਹਨ। ਡੰਡੀ। ਬਰਤਾਨੀਆ ਤੇ ਯੂਰਪੀਅਨ ਯੂਨੀਅਨ ਦੇ ਦੇਸ਼ ਰੂਸ ਤੇ ਯੂਕਰੇਨ ਦੀ ਚੱਲ ਰਹੀ ਜੰਗ ਵਿੱਚ ਪੂਰੀ ਤਰ੍ਹਾਂ ਯੂਕਰੇਨ ਨਾਲ ਖੜ੍ਹੇ ਦਿਖਾਈ ਹੀ ਨਹੀਂ ਦਿੰਦੇ, ਸਗੋਂ ਉਹਨਾਂ ਨੇ ਹੁਣ ਤੱਕ ਪੈਰਾ ਸਟਾਰਟ ਹਰ ਪੱਖ ਤੋਂ ਯੂਕਰੇਨ ਦੀ ਪੂਰੀ ਸਹਾਇਤਾ ਵੀ ਕੀਤੀ ਹੈ। ਡੰਡੀ। ਇਹੀ ਕਾਰਨ ਹੈ ਕਿ ਯੂਕਰੇਨ ਨੇ ਰੂਸ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ ਹੈ। ਡੰਡੀ। ਜਿੱਥੋਂ ਤੱਕ ਭਾਰਤ ਤੇ ਰੂਸ ਦੇ ਸੰਬੰਧਾਂ ਦੀ ਗੱਲ ਹੈ ਤਾਂ ਇਹ ਸੰਬੰਧ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਸੋਵੀਅਤ ਯੂਨੀਅਨ ਦੇ ਸਮੇਂ ਤੋਂ ਹੀ ਪੂਰੀ ਦੋਸਤਾਨਾ ਬਣੇ ਰਹੇ ਹਨ, ਜੋ ਅੱਜ ਤੱਕ ਵੀ ਜਾਰੀ ਹਨ। ਡੰਡੀ। ਪਹਿਲਾਂ ਸੋਵੀਅਤ ਯੂਨੀਅਨ ਤੇ ਹੁਣ ਰੂਸ ਦੇ ਨੂੰ ਵੀ ਕੌਮਾਂਤਰੀ ਮਸਲਿਆਂ 'ਤੇ ਹਮੇਸ਼ਾ ਭਾਰਤ ਨਾਲ ਖੜ੍ਹੇ ਹੋਣ ਨੂੰ ਤਰਜੀਹ ਦਿੱਤੀ ਹੈ। ਡੰਡੀ। ਇੱਥੋਂ ਤੱਕ ਕਿ ਚੀਨ ਦੇ ਉਸ ਦੇ ਨੇੜੇ ਹੋਣ ਦੇ ਬਾਵਜੂਦ ਵੀ ਰੂਸ ਨੇ ਭਾਰਤ ਚੀਨ ਸੰਬੰਧਾਂ ਦੇ ਪ੍ਰਸੰਗ ਵਿੱਚ ਚੀਨ ਦਾ ਪੱਖ ਨਹੀਂ ਪੂਰਿਆ। ਡੰਡੀ। ਇਸੇ ਹੀ ਤਰ੍ਹਾਂ ਉਸਨੇ ਪਾਕਿਸਤਾਨ ਤੋਂ ਵੀ ਦੂਰੀ ਬਣਾ ਕੇ ਰੱਖਣ ਦਾ ਯਤਨ ਕੀਤਾ ਹੈ। ਡੰਡੀ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਅੜੀਅਲ ਰਵੱਈਏ ਦੇ ਬਾਵਜੂਦ ਭਾਰਤ ਨੇ ਸਿਆਣਪ ਤੇ ਪ੍ਰੌੜਤਾ ਤੋਂ ਕੰਮ ਲੈਂਦਿਆਂ ਉਸ ਨਾਲ ਵਪਾਰਕ ਵਾਰਤਾ ਜਾਰੀ ਰੱਖੀ ਹੈ। ਡੰਡੀ। ਪਰ ਇਸ ਦੇ ਨਾਲ ਹੀ ਭਾਰਤ ਆਪਣਾ ਇਹ ਰੁਖ਼ ਵੀ ਸਪੱਸ਼ਟ ਕਰਦਾ ਆਇਆ ਹੈ ਕਿ ਰੂਸ ਦੇ ਮਾਮਲੇ ਵਿੱਚ ਉਸ ਦੀ ਆਪਣੀ ਨੀਤੀ ਹੈ, ਜਿਸ ਬਾਰੇ ਉਹ ਸਮਝੌਤਾ ਕਰਨ ਲਈ ਤਿਆਰ ਨਹੀਂ। ਡੰਡੀ। ਪਿਛਲੇ ਦਿਨੀਂ ਵਪਾਰ ਤੇ ਵਣਜ ਮੰਤਰੀ ਪਿਊਸ਼ ਗੋਇਲ ਨੇ ਜਰਮਨੀ ਵਿੱਚ ਇੱਕ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ ਵਪਾਰ ਸਮਝੌਤਾ ਆਪਸੀ ਵਿਸ਼ਵਾਸ ਦਾ ਮਸਲਾ ਹੈ ਤੇ ਲੰਬੇ ਸਮੇਂ ਦੀ ਸਾਂਝੇਦਾਰੀ ਨੂੰ।